ਮੈਂ ਸਰ ਐਂਟੀਟੀ ਪ੍ਰੈਸਮੀਤ ਹੋ ਰਹੀ ਹੈ ਇੱਕ ਕਿਸ਼ੂ ਤੇ ਹੋ ਰਹੀ ਹੈ ਮੈਂ ਦੱਸਦਾ ਜੀ ਪਹਿਲਾਂ ਫਤਿਹ ਬੁਲਾ ਲਈ ਆਪਾਂ ਨਕੋਦਰ ਵਿਖੇ ਅੱਜ ਆਏ ਸਾਰੇ ਪ੍ਰੈਸ ਭਾਈਚਾਰਾ ਅਤੇ ਸਾਰੇ ਅਹੁਦੇਦਾਰ ਸਹਿਬਾਨ ਸ਼ੋਭਨੀ ਕਾਲੀ ਦਲ ਦੇ ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ press ਭਾਈਚਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ بارش ਦੇ ਮੌਸਮ ਚ ਵੀ ਆਏ ਨੇ ਤੇ ਉਹਨਾਂ ਦਾ ਬੜਾ ਜੀ ਆਖਦਾ ਤੇ ਉਹਨਾਂ ਦਾ ਕੋਟਨ ਕੋਟ ਧੰਨਵਾਦ ਆ ਅੱਜ ਜਿਹੜਾ ਵਿਸ਼ਾ ਜੀ press conference ਦਾ ਇੱਕ ਤਾਂ ਪ੍ਰਦੀਪ ਕਲੇਰ ਜਿਸ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਸੀ ਉਹ ਵਿਸ਼ਾ ਜੀ ਦੂਸਰਾ ਵਿਸ਼ਾ ਜੀ ਅਨੁਸ਼ਾਸਨ ਕਮੇਟੀ ਵੱਲੋਂ ਜਿਹੜੇ ਬਾਗੀ ਲੀਡਰ ਪਾਰਟੀ ਵਿੱਚੋਂ ਬਰਖਾਸਤ ਕੀਤੇ ਹਨ ਉਹਨਾਂ ਸਵੱਦੀ ਹੈ ਜੀ ਹੁਣ ਆਪਾਂ ਸਾਰਿਆਂ ਨੂੰ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਪ੍ਰਦੀਪ ਕਲੇਰ ਦਾ ਜਿਹੜਾ ਵਿਸ਼ਾ ਉਹਦੇ ਤੇ ਪ੍ਰਦੀਪ ਕਲੇਰ ਇੱਕ ਉਹ ਵਿਅਕਤੀ ਹੈ ਮੈਂ ਤਾਂ ਇਹ ਸਮਝਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਗੁਨੇਗਾਰ ਪ੍ਰਦੀਪ ਕਲੇਰ ਆ ਪ੍ਰਦੀਪ ਕਲੇਰ ਇੱਕ ਉਹ ਅਨਸਰ ਹੈ ਉਸ ਸ਼ਖਸ਼ ਜਿਸ ਨੇ ਸੱਚੇ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਕੀਤੀ ਇਹ ਜਦੋਂ ਗੱਲ ਕਹਿਣ ਲੱਗਦੇ ਆ ਬੜਾ ਮਨ ਵੀ ਔਖਾ ਹੁੰਦਾ ਤੇ ਜ਼ਬਾਨ ਤੋਂ ਵੀ ਕਹਿਣਾ ਬੜਾ ਔਖਾ ਹੁੰਦਾ ਕਿ ਉਸ ਨੇ ਸੱਚੇ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ ਵਿੱਚ ਖਿਲਾਰੇ ਇੱਕ ਇਹ ਉਹ ਪ੍ਰਦੀਪ ਕਲੇਰ ਆ ਹੁਣ ਪ੍ਰਦੀਪ ਕਲੇਰ ਜਿੱਥੇ ਸਿੱਖ ਕੌਮ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਸਥਾ ਰੱਖਣ ਵਾਲੇ ਤੇ ਜਿਹੜੇ ਹਰ ਧਰਮ ਦਾ ਸਤਕਾਰ ਕਰਦੇ ਆ ਹਰ ਚਾਹੇ Hindu ਮਜਬਾ ਚਾਹੇ ਮੁਸਲਮ ਮਜਬਾ ਹਰ ਜਿਹੜਾ ਧਰਮੀ ਬੰਦਾ ਉਹ ਉਸ ਬੰਦੇ ਦਾ ਸ਼ਖਸ਼ ਦਾ ਨਾਮ ਲੈਣਾ ਨਹੀਂ ਪਸੰਦ ਕਰਦਾ ਕਿਉਂਕਿ ਜਿਸ ਨੇ ਐਡਾ ਕਲਾਉਣਾ ਕੰਮ ਕੀਤਾ ਹੋਵੇ ਜਿਹਨੂੰ ਦੁਨੀਆ ਨਮਨ ਕਰਦੀ ਆ ਦੁਨੀਆ ਸਿਰਜ ਕਹੋਂਦੀ ਆ ਦੁਨੀਆ ਨੱਕ ਰਗੜ ਕੇ ਉਹਦੇ ਮੂਰੇ ਗਲਤੀਆਂ ਮੰਨਦੀ ਆ ਆਪਦੀਆਂ ਇਛਾਵਾਂ ਮੰਗਦੀ ਆ ਉਸ ਬੰਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਤੇ ਹੁਣ ਹਲਕੀ ਰਾਜਨੀਤੀ ਕੀ ਆ ਗਈ ਕਿ ਜਿਹੜੇ ਵਿੱਚ ਅਸੀਂ ਪ੍ਰਦੀਪ ਕਲੇਰ ਨੂੰ ਹੀਰੋ ਬਣਾ ਲਿਆ ਇੰਟਰਵਿਊਆਂ ਲੈਣ ਲੱਗ ਗਏ ਉਹਨਾਂ ਦੀਆਂ ਤੇ ਸਾਡੇ ਮਾਫ਼ ਕਰਨਾ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ ਉਹਨਾਂ ਦੇ ਕਨਵੀਨਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰਤਾਪ ਸਿੰਘ ਵਡਾਲਾ ਜੀ ਪਰਸੋਂ ਪ੍ਰੈਸ ਕਾਨਫਰੰਸ ਕਰਦੇ ਸੀ ਤੇ ਉਸ ਸ਼ਖਸ ਨੂੰ ਉਸ ਪਾਪੀ ਰੂਹ ਨੂੰ ਉਹ ਸੰਬੋਧਨ ਕਰਦੇ ਪਏ ਆ ਸ੍ਰੀ ਪ੍ਰਦੀਪ ਕਲੇਰ ਹੋਣਾ ਨੇ ਕਿਹਾ ਸ੍ਰੀ ਪ੍ਰਦੀਪ ਕਲੇਰ ਨੇ ਕਿਹਾ ਉਹ ਸ੍ਰੀ ਸ੍ਰੀ ਇੱਕ ਜਿਹੜਾ ਆਪਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ ਇਹ ਕੀ ਗੱਲ ਇਹ ਕੋਈ ਜਿਹੜਾ ਪ੍ਰਦੀਪ ਕਲੇਰ ਦੇ ਅਕਸ ਨੂੰ ਸੁਧਾਰਨ ਲਈ ਬਣਾਈ ਆ ਜਿਸ ਵਿੱਚ ਤੁਸੀਂ ਉਹਨੂੰ ਸ਼੍ਰੀ ਕਹਿ ਕੇ ਮਾਨ ਜੋ ਸਤਕਾਰ ਦਿੰਦੇ ਹੋ ਉਹ ਉਹ ਬੰਦੇ ਦਾ ਤਾਂ ਨਾਮ ਰਹਿਣਾ ਗੁਨਾਹ ਆ ਉਹਦਾ ਨਾਮ ਮੈਂ ਨਾ ਲੈ ਰਿਹਾ ਮੇਰਾ ਬਿਲਕੁਲ ਵੀ ਮੇਰਾ ਅੰਦਰੋਂ ਇਜਾਜ਼ਤ ਨਹੀਂ ਦਿੰਦੇ ਕਿ ਉਹਨੂੰ ਮੈਂ ਨਾਮ ਲਮਾ ਪਰ ਮਜਬੂਰਨ ਨਾਮ ਲੈ ਲੈਣਾ ਪੈ ਰਿਹਾ ਹੁਣ ਇਹ ਚ ਤਾਂ ਦੋ ਗੱਲਾਂ ਹੋਈਆਂ ਮੈਂ ਸਤਕਾਰਯੋਗ ਸਾਡੇ ਜਿਹੜੇ ਸੋਮਨੀ ਅਕਾਲੀ ਦਲ ਸੁਧਾਰ ਲਹਿਰ ਦੇ ਤਨਵੀਨਰ ਬਣੇ ਆ ਉਹਨਾਂ ਤੋਂ ਮੈਂ ਪੁੱਛਣਾ ਚਾਹਨਾ ਕਿ ਆਪਾਂ ਦੋ ਗੱਲਾਂ ਹੋ ਸਕਦੀਆਂ ਜਾਂ ਤਾਂ ਆਪਾਂ ਡੇਰੇ ਨਾਲ ਜਾਂ ਆਪਾਂ ਸਿੱਖ ਕੌਮ ਨਾਲ ਜੇ ਆਪਾਂ ਡੇਰੇ ਨਾਲ ਆ ਫੇਰ ਤਾਂ ਠੀਕ ਆ ਜੀ ਜੇ ਆਪਾਂ ਸਿੱਖ ਕੌਮ ਨਾਲ ਆ ਫੇਰ ਉਹ ਸ਼ਰੀਮਾਨੀ ਹੋ ਸਕਦਾ ਦੋਨਾਂ ਦੋਨਾਂ ਗੱਲਾਂ 'ਚ ਆਪਾਂ ਨੂੰ ਇੱਕ ਗੱਲ ਤੇ ਸਟੈਂਡ ਲੈਣਾ ਪੈਣਾ ਨਾ ਜੀ ਹੁਣ ਉਹ ਤੇ ਆਪਾਂ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਸ੍ਰੀ ਕਹਿ ਕੇ ਉਹਨੂੰ ਸਤਕਾਰ ਦੇ ਕੇ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਆ ਕਿ ਇਹ ਤਾਂ ਕਾਲੀ ਦਲ ਨੂੰ ਪਹਿਲਾਂ ਹੀ ਅੰਦਰੋਂ ਖੋਰਾ ਲਾਈ ਜਾ ਰਹੇ ਆ ਕਿ ਜਦੋਂ ਕਾਲੀ ਦਲ ਉੱਠਣ ਲੱਗਦਾ ਜਦੋਂ ਸ਼੍ਰੋਮਣੀ ਕਾਲੀ ਦਲ ਜਿਹੜੀ ਪੰਜਾਬ ਬਚਾਓ ਯਾਤਰਾ ਚ ਬੜਾ ਵਧੀਆ ਮਹਿਮ ਬੜੀ ਬੜੀ ਵਧੀਆ ਯਾਤਰਾ ਸ਼ੁਰੂ ਹੋਈ ਉਸ ਵਿੱਚ ਕੀ ਹੋਇਆ ਲੋਕ ਲਹਿਰ ਹੋਈ ਲੋਕ ਲਹਿਰ ਚੱਲੀ ਕਾਲੀ ਦਲ ਦੀ ਗੱਲ ਚੱਲਣ ਲੱਗੀ ਉਸ ਵਿੱਚ ਬਾਗੀ ਲੀਡਰਾਂ ਨੇ ਕੀ ਕੀਤਾ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਇੱਕ ਵਧੀਆ ਨਿਖਰ ਕੇ ਅੱਗੇ ਆ ਰਹੇ ਆ ਉਹ ਆਪੋ ਆਪਣੇ ਹਲਕਿਆਂ ਦੇ ਵਿੱਚ ਵਰਕ ਬੰਦ ਕਰਤਾ ਆਪਣੇ ਹਲਕਿਆਂ ਦੇ ਵਿੱਚ ਗਈ ਨਹੀਂਗੇ ਵੋਟਾਂ ਹੀ ਨਹੀਂ ਮੰਗੀਆਂ ਜਿਹੜੇ ਬਾਗੀ ਧੜੇ ਵਾਲੇ ਆ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਉਹਨਾਂ ਨੇ ਚਾਹੇ ਕਿਸੇ ਦਾ ਦੋ ਹਲਕਿਆਂ 'ਚ ਸੀ ਚਾਹੇ ਪੰਜਾਂ ਹਲਕਿਆਂ 'ਚ ਸੀ ਉਹਨਾਂ ਨੇ ਆਪਦੇ ਹਲਕਿਆਂ 'ਚ ਵੋਟਾਂ ਨਹੀਂ ਮੰਗੀਆਂ ਚਾਹੇ ਪਟਿਆਲਾ ਹਲਕਾ ਲਾ ਲਓ ਚਾਹੇ ਸੰਗਰੂਰ ਲਾ ਲਓ ਚਾਹੇ ਜੋ ਉਹਨਾਂ ਨੇ ਕਿਸੇ ਨੇ ਕੋਈ ਵੋਟ ਨਹੀਂ ਮੰਗੀ ਤੇ ਬਾਅਦ ਚੋਂ ਮਿਸਟਰ ਸਿੰਘ ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀ ਸੁਧਾਰ ਲੈ ਲਿਆ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਕੰਪਲੀਟ ਕਰ ਲੈਣ ਤੋਂ ਉਸ ਤੋਂ ਬਾਅਦ 1/1 ਮੈਂ ਤੁਹਾਨੂੰ ਸਾਰਿਆਂ ਦਾ ਕਰ ਦੂੰਗਾ ਇੰਟਰਰਪਟ ਨਾ ਹਾਂ ਮੜਾ ਜਾ ਉਹਦੇ ਚ ਹੁਣ ਆਪਾਂ ਕਹਿੰਦੇ ਆ ਵੋਟ ਬੈਂਕ ਘਟਿਆ ਵੋਟ ਬੈਂਕ ਜਦ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰ ਜਿਨ੍ਹਾਂ ਨੇ ਸਰਕਾਰਾਂ ਹੰਡਾਈਆਂ ਮਿਨਿਸਟਰੀਆਂ ਮਾਣੀਆਂ ਚੀ ਪਾਰਲੀਮੈਂਟ ਸੈਕਟਰੀਆਂ ਮਾਣੀਆਂ ਐਮ ਐਲ ਏ ਮਾਣੀਆਂ ਉਸ ਉਸ ਬੰਦਿਆਂ ਨੇ ਉੱਥੇ ਜਾ ਕੇ ਵੋਟਾਂ ਮੰਨੀ ਮੰਗੀਆਂ ਤੇ ਉਹਦਾ ਠਿੱਕਰਾ ਕੀ ਤੇ ਸਰਪੰਦੇ ਆ ਸਰਦਾਰ ਸੁਖਵੀਰ ਸਿੰਘ ਬਾਦਲ ਸੁਖਵੀਰ ਸਿੰਘ ਬਾਦਲ ਦੇ ਤਾਂ ਤੁਸੀਂ ਬਠਿੰਡਾ ਦੇਖ ਲਓ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਨਮਾਇੰਦਗੀ ਕਰਦੇ ਸੀ ਫਰੋਜਪੁਰ ਤੋਂ ਉਹ ਦੇਖ ਲਓ ਕਿੰਨਾ ਸੋਹਣਾ ਰਿਜ਼ਲਟ ਰਹੇ ਉਹ ਚੀਜ਼ਾਂ ਦੇ ਹੁਣ ਬਾਕੀ ਗੱਲਾਂ ਦਾ ਹੁਣ ਠੀਕਰਾ ਹੋਰ ਪਾਰਟੀਆਂ ਨਾਲ ਰਲ ਕੇ ਕਿਉਂਕਿ ਇੱਕ ਇਹਨਾਂ ਦਾ ਸੱਤਾ ਜਿਹੜੀ ਆ ਮੇਨ ਇਹਨਾਂ ਨੂੰ ਸੱਤਾ ਦੀ ਚਾਹ ਵਾ ਨਾ ਇਹਨਾਂ ਨੂੰ ਕਿਸੇ ਕਾਲੀ ਦਲ ਨਾਲ ਲੈਣਾ ਵਾ ਇਹਨਾਂ ਨੂੰ ਤਾਂ ਜਿਹੜਾ ਇਹਨਾਂ ਨੂੰ ਐਮਪੀ ਬਣਾ ਦੇਵੇ ਮੈਂਬਰ ਰਾਜੇ ਸਾਹਿਬਾ ਬਣਾ ਦੇਵੇ ਜਾਂ ਐਮਐਲਏ ਤੇ ਬਣਾ ਦੇਵੇ ਜਾਂ ਕੋਈ ਕਿਸੇ ਵਜ਼ੀਰ ਬਣਾ ਦੇਵੇ ਇਹਨਾਂ ਨੂੰ ਇਹਨਾਂ ਦਾ ਹੀ ਇਹ ਮਤਲਬ ਆ ਹੋਰ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਮਤਲਬ ਨਹੀਂ ਕੋਈ ਪੰਜਾਬ ਦੇ ਲੋਕਾਂ ਨਾਲ ਕੋਈ ਮਤਲਬ ਨਹੀਂ ਇੱਕ ਇਹ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ ਇਹ ਤੋਂ ਬਿਨਾ ਕੋਈ ਨਹੀਂ ਇਹ ਪੰਜਾਬੀਆਂ ਦੀ ਪਾਰਟੀ ਆ ਪੰਜਾਬੀਆਂ ਲਈ ਹੀ ਕੰਮ ਕਰਦੀ ਆ ਤੇ ਪੰਜਾਬੀਆਂ ਦੀ ਹੀ ਸੋਚ ਤੇ ਪੈਦਾ ਦਿੰਦੀ ਆ ਜਿਹੜਾ ਪ੍ਰਧਾਨ ਜੀ ਨੇ ਕਹਿੰਦਾ ਜੀ ਜਿਹੜਾ ਵੀ ਇਹਨਾਂ ਨੇ ਅੱਜ ਬੋਲੀ ਕੀਤੀ ਹੈ ਜਿਹੜੀ ਹੈ ਪਾਰਟੀ ਤੋਂ ਬਾਹਰ ਕਿਤੇ ਨਹੀਂ ਨਹੀਂ ਜੀ ਇਹ ਤਾਂ ਗੱਲ ਸੁਣੋ ਇਹ ਤਾਂ ਕੋਈ ਵੀ ਬੰਦਾ ਹੁਣ ਇਲੈਕਸ਼ਨਾਂ ਦੇ ਦਿਨਾਂ 'ਚ ਕੋਈ ਘਰੇ ਵਹਿ ਜਾਵੇ ਹੁਣ ਉਹ ਘਰੇ ਵਹਿ ਕੇ ਉਂ ਵੋਂ ਕਰੀ ਗਏ ਅਸੀਂ ਅਮ ਕਰਦੇ ਆ ਜੀ ਮਦਦ ਪਰ ਮਦਦ ਤਾਂ ਰਿਜ਼ਲਟ ਤੋਂ ਬਾਅਦ ਜਾਂ ਉਦੋਂ ਪਤਾ ਤਾਂ ਲੱਗ ਜਾਂਦਾ ਉਹ ਇੱਕ ਸਮਾਂ ਹੁੰਦਾ ਸਮਾਂ ਚ ਉਸ ਇੱਕ ਕੋਈ ਸਟੈਪ ਲੈਣਾ ਔਖਾ ਹੁੰਦਾ ਉਸ ਉਦੋਂ ਬਾਅਦ ਇਹਨਾਂ ਨੇ ਬਗਾਵਤ ਕੀ ਕੀ ਕਰਤੀ ਸ਼ੁਰੂ ਜਦੋਂ ਰਿਜ਼ਲਟ ਆਇਆ ਤਿੰਨ ਤਰੀਕ ਤੋਂ ਬਾਅਦ ਹੀ ਬਗਾਵਤ ਸ਼ੁਰੂ ਹੋ ਗਈ ਬਗਾਵਤ ਦਾ ਤਾਂ ਇਹਨਾਂ ਦਾ ਪਹਿਲਾਂ ਹੀ ਸੀਗਾ ਬਣਿਆ ਹੋਇਆ ਜਿਹਦੇ ਚ ਉਦੋਂ ਬਾਅਦ ਪ੍ਰੈਸਾਂ ਹੀ ਤੁਹਾਡੇ ਰੂਬਰੂ ਹੋ ਕੇ ਇਹ ਕਰਦੇ ਰਹੇ ਗੱਲਾਂ ਕਿ ਆਏ ਜੀ ਸੁਖਵੀਰ ਸਿੰਘ ਬਾਦਲਾਏ ਸੋਮਨੀ ਕਾਲੀ ਦਾ ਲਾਏ ਤੇ ਫਿਰ ਪਾਰਟੀ ਫੋਰਮ ਤੇ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਸੀਗੇ ਸਰਦਾਰ ਬਲਵਿੰਦਰ ਸਿੰਘ ਭੁੰਦੜ ਜੀ ਇਹਨਾਂ ਨੂੰ 21 ਤਰੀਕ ਨੂੰ ਸੱਦਿਆ ਇਹਨਾਂ ਨੂੰ 24 ਤਰੀਕ ਨੂੰ ਸੱਦਿਆ ਫੇਰ ਸਮਾਂ ਦਿੱਤਾ ਕਿ ਤੁਸੀਂ ਜਿਹੜਾ ਗੱਲ ਕਰਨੀ ਹੈ ਪਾਰਟੀ ਪਲੇਟਫਾਰਮ ਤੇ ਉੱਪਰ ਖੜ ਕੇ ਕਰੋ ਕੋਈ ਵੀ ਕੋਈ ਵੀ ਗੱਲ ਹੁੰਦੀ ਆ ਉਹ ਆਪਾਂ ਪਾਰਟੀ ਪਲੇਟਫਾਰਮ ਤੇ ਕਹਿ ਕੇ ਚੰਗੀ ਲੱਗਦੇ ਆ ਠੀਕ ਹੈ ਅੰਦਰ ਪਰਿਵਾਰਾਂ 'ਚ ਵੀ ਆਪਣੇ ਪਰਿਵਾਰਾਂ 'ਚ ਵੀ ਗੁੱਸੇ ਗਿਲੇ ਹੁੰਦੇ ਆ ਆਪਾਂ ਕੋਈ ਵੀ ਅੰਦਰ ਬਹਿ ਕੇ ਸਲਝਾਉਨੇ ਆ ਨਾ ਜੀ ਉਹ ਕੋਈ ਆਪਾ ਪ੍ਰੈਸ 'ਚ ਤਾਂ ਨਹੀਂ ਲੈ ਕੇ ਜਾ ਕੇ ਕਹਿੰਦੇ ਵੀ ਭਈ ਮੇਰਾ ਨਾ ਆਪ ਪਰਿਵਾਰਿਕ ਚੀਜ਼ ਆ ਆ ਨਹੀਂ ਹੁੰਦੀ ਆ ਨਹੀਂ ਹੁੰਦੀ ਜਦ ਪਾਰਟੀ ਫੋਰਮ ਤੇ ਆਪਾਂ ਗੱਲ ਕਰਨ ਨੂੰ ਤਿਆਰ ਨਹੀਂਗੇ ਇਹਦਾ ਮਤਲਬ ਸਿੱਧੋ ਸਿੱਧੀ ਇਹੀ ਗੱਲ ਆ ਜੀ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਮਤਲਬ ਇੱਕ ਬਣਾ ਕੇ ਨਕਲੀ ਸ਼੍ਰੋਮਣੀ ਅਕਾਲੀ ਦਲ ਤੇ ਸਰਕਾਰਾਂ ਦਿੱਲੀ ਦੇ ਹੱਥ ਦੇਣਾ ਚਾਹੁੰਦੇ ਆ ਜੀ ਤੇ ਉਹ ਪੰਜਾਬ ਦੀ ਜਨਤਾ ਬੜੀ ਸੂਝਵਾਨ ਆ ਉਹ ਕਦੇ ਵੀ ਇਹ ਚੀਜ਼ ਹੋਣ ਨਹੀਂ ਦੇਊਗੀ ਸਰ ਮੇਰਾ ਕੁਐਸਚਨ ਸੀ ਸ਼੍ਰੋਮਣੀ ਅਕਾਲੀ ਦਲ ਉਹ ਟਲੀ ਸੁਧਾਰ ਲੈ ਰਿਹਾ ਇਹ ਲੱਗ ਲੱਗ ਰਿਹਾ ਜੀ ਬਿਲਕੁਲ ਜੀ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲੈ ਤਾ ਇਹਨਾਂ ਨੇ ਆਪ ਬਣਾਈ ਹੈ ਜੀ ਹੁਣ ਸੁਧਾਰ ਕਰੀ ਤਾਂ ਜਾਂਦੇ ਆ ਹੁਣ ਪ੍ਰਦੀਪ ਕਲੇਰ ਦਾ ਅਕਸ ਸੁਧਾਰਨ ਤੇ ਲੱਗੇ ਆ ਜਿਹੜਾ ਬੰਦੇ ਦਾ ਨਾਮ ਲੈਣਾ ਨਹੀਂ ਕੋਈ ਪਸੰਦ ਕਰਦਾ ਜੀਨੇ ਐਡੀ ਵੱਡੀ ਬੇਅਦਬੀ ਕੀਤੀ ਆ ਬੰਦੇ ਨੇ ਉਸ ਨੂੰ ਅਸੀਂ ਸ਼੍ਰੀਮਾਨ ਕਹਿ ਕੇ ਉਹਨੂੰ ਸਮਾਜ ਦੇ ਵਿੱਚ ਉਹਦੀ ਸੁਧਾਰ ਕਰ ਰਹੇ ਆ ਉਹਦੀ ਇੰਟਰਵਿਊ ਹੋ ਰਹੀ ਆ ਹੋਰ ਕੀ ਸਦਾ ਰਹਾ ਹੈ ਆਹੀ ਸਦਾ ਲੱਗਦਾ ਜੀ ਮੈਨੂੰ ਤਾਂ ਸਰ ਪ੍ਰਦੀਪ ਕਲੇਰ ਨੇ ਜਿਹੜਾ ਹੈਗਾ ਸੁਖਵੀਰ ਬਾਦਲ ਤੇ ਵੀ ਕਾਫੀ ਉਜਾਮ ਪਾਇਏ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਆਂ ਭਾਜੀ ਹੁਣ ਇਹ ਤੁਸੀਂ ਦੱਸੋ ਜਦੋਂ ਐਸਆਈਟੀ ਬਣੀ ਸੀਗੀ ਜਦੋਂ ਪੁਲਿਸ ਇੰਟਰੋਗੇਸ਼ਨ ਤੇ ਸੀਗਾ ਉਦੋਂ ਤਾਂ ਪ੍ਰਦੀਪ ਕਲੇਰ ਕੁਝ ਬੋਲਿਆ ਨੀਗਾ ਠੀਕ ਹੈ ਨਾ ਜਦੋਂ ਹੁਣ ਬੇਲ ਹੋ ਜਾਂਦੀਆਂ ਉਹਦੇ ਆਕਾ ਜਿਨ੍ਹਾਂ ਨੇ ਸਟੇਟਾਂ ਚਲਾਉਂਦੇ ਆ ਜੇ ਜਿੰਨਾ ਇਲੈਕਸ਼ਨਾਂ ਲੜਨੀਆਂ ਹਰਿਆਣਾ ਇਲੈਕਸ਼ਨ ਵੀ ਆ ਰਹੀ ਆ ਉਹ ਵੀ ਆ ਹੁਣ ਇਹ ਦੇਖੋ ਤੁਸੀਂ ਕੜੀ ਕੀ ਦੇ ਨਾਲ ਜੁੜਦੀ ਆ ਕਿ ਹੁਣ ਇਹ ਸੈਂਸਿਟਿਵ ਕੰਮ ਕਿਵੇਂ ਸ਼ੁਰੂ ਹੋਇਆ ਬਾਗੀ ਤੜਾ ਬਣਿਆ ਕਿ ਅਕਾਲ ਤਖਤ ਸਾਹਿਬ ਆਪਾਂ ਪੇਸ਼ ਹੋ ਕੇ ਅਸੀਂ ਮਾਫੀ ਮੰਗਨੇ ਠੀਕ ਹੈ ਜੀ ਚਲੋ ਅਕਾਲ ਤਖਤ ਸਾਹਿਬ ਮੈਂ ਕਹਿੰਦਾ ਇੱਕ ਵਾਰ ਨਹੀਂ ਜਿੰਨੀ ਵਾਰੀ ਮਰਜ਼ੀ ਜਾਇਆ ਜਾਵੇ ਉਹ ਥੋੜਾ ਹੀ ਆ ਜੀ ਚਲੋ ਉਹਦੇ ਨਾਲ ਹੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਜਵਾਬ ਸੀ ਉਹ ਸੁਖਵੀਰ ਸਿੰਘ ਬਾਦਲ ਜੀ ਨੇ ਇੱਕ ਨਮਾਣਾ ਸਿੱਖ ਹੋ ਕੇ ਉੱਥੇ ਗੋਡੇ ਲਾ ਕੇ ਉਹ ਆਪ ਦਾ ਜਿਹੜਾ ਜਵਾਬ ਸੀ ਉਹਨਾਂ ਦੇ ਅੱਗੇ ਸਬਮਿਟ ਕਰਤਾ ਉਹਨਾਂ ਨੂੰ ਦੇਤਾ ਜਸਦਰ ਸਾਹਿਬ ਨੂੰ ਹੁਣ ਇਹਦੇ ਨਾਲ ਕੜੀ ਕੀ ਜੁੜਦੀ ਆ ਕੜੀ ਇਹ ਜੁੜਦੀ ਆ ਵਿੱਚੋਂ ਹੀ ਫਿਰ ਪ੍ਰਦੀਪ ਕਲੇਰ ਨਿਕਲੇ ਆਇਆ ਦੇਖੋ ਸਾਰੀ ਕੜੀ ਨਾ ਕੜੀ ਜੁੜੀ ਜਾਂਦੀ ਆ ਜੀ ਇਸ ਚੀਜ਼ ਦੀ ਪ੍ਰਦੀਪ ਕਲੇਰ ਕਹਿਣ ਲੱਗਿਆ ਕਿ ਮਾਫੀ ਮਤਲਬ ਸੁਖਵੀਰ ਸਿੰਘ ਬਾਦਲ ਨੇ ਜਿਹੜਾ ਬੰਦਾ ਬੇਅਦਬੀ ਕਰਦਾ ਬੇਅਦਵੀ ਜੇ ਕਿਸੇ ਨੇ ਵੀ ਕਰਵਾਈ ਆ ਉਹ ਬੰਦਾ ਆਪ ਦਾ ਕੋਈ ਜਿਹੜਾ ਉਹਦਾ ਸੈਕੰਡ ਇਨ ਕਮਾਂਡ ਹੁੰਦਾ ਉਹਨੂੰ ਨਹੀਂ ਭੇਜਦਾ ਹੁੰਦਾ ਕਹਿੰਦਾ ਵੀ ਜਿਹੜਾ ਕੋਈ ਕੰਮ ਕਰਦਾ ਲੋਕ ਜਿਹੜਾ ਥੱਲੇ ਬੇਸ ਤੇ ਕੰਮ ਕਰਦਾ ਉਹ ਉਹ ਤੋਂ ਕਰਾਈ ਜਾਂ ਕਿਵੇਂ ਵੀ ਕਰਾਈ ਉਹ ਬੰਦਿਆਂ ਤੋਂ ਕਰਾਈ ਉਹ ਉਹ ਕਹਿੰਦਾ ਮੈਂ ਮੀਟਿੰਗ ਕਰਕੇ ਆਇਆ ਸੀ ਇਹ ਤੁਹਾਨੂੰ ਗੱਲਾਂ ਸਮਝ ਆਉਂਦੀਆਂ ਜੀ ਇਹ ਤਾਂ ਸਿਰਫ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਸ਼ਾਖ ਖਰਾਬ ਕਰਨ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਛਾਹ ਖਰਾਬ ਕਰਦੇ ਕੋਈ ਹੋਰ ਤਾਂ ਮੁੱਦਾ ਲੱਭਦਾ ਨਹੀਂ ਜੀ ਇਹਨਾਂ ਨੂੰ ਇਹ ਬਹੁਤ ਮਾੜੀ ਗੱਲ ਆ ਕਾਲੀ ਦਲ ਨੂੰ ਜਿਹੜਾ ਖੋਰਾ ਲੱਗ ਰਿਹਾ ਜੀ ਇਹ ਮੈਂ ਤਾਂ ਕਹਿੰਦਾ ਇਹਦੋਂ ਮਾੜੀ ਗੱਲ ਹੈ ਨਹੀਂ ਕੋਈ ਪਿਛਲੇ ਵੀ ਕਰ ਕੋ ਕਾਲੀ ਦਲ ਦਾ ਜੋ ਦਿਖਾ ਰਿਹਾ ਹੈ ਉਹਦੇ ਕੋਈ ਕਿਹਨੂੰ ਮੰਨਦੇ ਹੋ ਨਾ ਬਤੋ ਨਾ ਜਦੋਂ ਕੋਈ ਨਹੀਂ ਲੋਕੀ ਪਰੇ ਹੋ ਗਏ ਜਮਾਨਤਾ ਤੱਕ ਜੱਦ ਹੋ ਗਈਆਂ ਤੁਹਾਡੇ ਘਰ ਪਾਜੀ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਸੀ ਕਿ ਜਿਹੜੇ ਬਾਗੀ ਲੀਡਰ ਨੇ ਇਹਦਾ ਆਪਦੇ ਘਰੇ ਬੈ ਗਏ ਨੇ ਹੁਣ ਜਿਨ੍ਹਾਂ ਨੇ ਤੀਤੀ 40 40 ਸਾਲ ਮਿਨਿਸਟਰੀਆਂ ਹੰਡਾਈਆਂ ਹੋਣ ਉਹਨਾਂ ਦਾ ਅਸਰ ਰਸੂਕ ਹੁੰਦਾ ਕਿ ਨਹੀਂ ਹੁੰਦਾ ਜੀ ਹੁੰਦਾ ਜੀ ਉਹ ਬੰਦੇ ਘਰੇ ਬੈ ਕੇ ਤੇ ਆਪ ਦੇ ਅੰਦਰ ਗੱਦੀ ਵੋਟਰਾਂ ਨੂੰ ਫੋਨ ਕਰੋ ਕਿ ਭਾਈ ਆਪਾਂ ਉਧਰ ਨਹੀਂ ਚੱਲਣਾ ਉਧਰ ਵੋਟਾਂ ਪਾਉਣੀਆਂ ਤੇ ਠੀਕਰਾ ਤੁਸੀਂ ਸਰਤਾ ਸੁਖਵੀਰ ਸਿੰਘ ਬਦਲ ਤੇ ਭੰਦੇ ਹੋ ਬੀਬੀ ਜੀ ਕੀ ਕਹਿੰਦਾ ਜਿਹੜੀ ਪਾਕੀ ਹੋਈ ਸੀ ਕਿ ਉਸ ਤੋਂ ਬਾਅਦ ਫੇਰ ਲਾ ਕੇ ਜਿਹੜਾ ਸੁਖਵੀਰ ਪਾਉਣਾ ਉਹਨਾਂ ਨਾਲ ਲੈ ਲਿਆ ਦੋ ਚਾਰ ਪੰਜ ਸਿੱਕਾ 10 ਸਿੱਕਾ ਤੇ ਹੋ ਜਾਂਦਾ 117 ਸਿੱਕਾ ਨੂੰ 255 ਸਿੱਕਾ ਤੱਕ ਪਾਜੀ ਗੱਲ ਸੁਣੋ ਮੈਂ ਨਹੀਂ ਨਹੀਂ 117 ਤੇ ਨਹੀਂ ਹੋਈਆਂ ਭਾਜੀ ਨਹੀਂ ਮੈਂ ਤੁਹਾਡੀ ਭਾਜੀ ਮੈਂ ਮੇਰੀ ਇੱਕ ਗੱਲ ਦਾ ਸੁਣੋ ਜੋ ਪੰਥਕ ਨਾਲ ਜੁੜਦੇ ਆ ਪਰ ਅਕਾਲੀਵੈਲ ਕਿੱਥੇ ਪੰਥਕ ਰਹਿ ਗਿਆ ਭਾਜੀ ਪੰਥਕ ਕਿੱਥੇ ਨਹੀਂ ਹੈਗਾ ਜੀ ਤੁਸੀਂ ਮੇਰੀ ਗੱਲ ਸੁਣੋ ਹੁਣ ਤੁਸੀਂ ਪਹਿਲਾਂ ਤੁਹਾਡੀ ਗੱਲ ਦਾ ਜਵਾਬ ਦੇ ਲੈਣ ਦਿਓ ਮੈਨੂੰ ਮਾਫੀ ਦਾ ਲਾ ਲਵੋ ਫਿਰ ਜਿਹੜਾ ਠੀਕ ਕੀ ਕਰਾਂ ਹੁਣ ਤਕਰੀਰ ਸੁਣ ਬਦਲ ਨਹੀਂ ਭੰਗਦੇ ਜਿਆ ਅਕਾਲੀ ਭਾਜੀ ਹੁਣ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਚੱਲੋ ਜੀ ਹੁਣ ਠੀਕ ਹੈ ਨਾ ਇਹ ਇਸ ਵਿਸ਼ੇ ਤੇ ਆਪਾਂ ਗੱਲ ਇਸ ਲਈ ਨਹੀਂ ਕਰਨਾ ਚਾਹੁੰਦੇ ਕਿਉਂਕਿ ਇਹ ਵਿਸ਼ਾ ਹੁਣ ਅਕਾਲ ਤਖਤ ਸਾਹਿਬ ਤੇ ਆ ਆਪਾਂ ਇੱਕ ਬਹੁਤ ਨਮਾਣੇ ਸਿੱਖਾਂ ਗੁਰੂ ਮਾਰਾ ਅਸੀਂ ਓਡੇ ਵੱਡੇ ਹੁਣ ਉਥੇ ਜਿੱਥੇ ਕੋਰਟ ਚ ਵੱਡੀ ਦੁਨੀਆ ਦੀ ਸਭ ਤੋਂ ਵੱਡੀ ਕੋਰਟ ਚ ਫੈਸਲਾ ਗਿਆ ਹੋਇਆ ਉਹ ਹੁਣ ਜਥੇਦਾਰ ਸਤਕਾਰਯੋਗ ਜਥੇਦਾਰ ਨੇ ਉਸ ਇਹ ਤੇ ਟਿੱਪਣੀ ਕਰ ਸਕਦੇ ਆ ਆਪਾਂ ਨਿਵਾਣੇ ਸਿੱਖ ਹੋਣ ਦੇ ਨਾਤੇ ਅਸੀਂ ਉਥੇ ਕੋਈ ਟਿੱਪਣੀ ਨਹੀਂ ਅਜੇ ਕਰ ਸਕਦੇ ਬੱਚੇ ਚੁੰਡਾ ਰਿਪੋਰਟ ਦਾ ਬੜਾ ਟੋੜਾ ਲੋਕਾਂ ਨੇ ਜੁਸ ਲਾ ਦਿੱਤੇ ਜੋ ਆਪਾਂ ਤੁਹਾਡੇ ਜਥੇਦਾਰਾਂ ਨੇ ਸੁਝਾਅ ਦਿੱਤੇ ਜੋ ਲੋਕਲ ਕੰਟੈਂਡਿੰਗ ਕਮੇਟੀ ਨੇ ਸੁਝਾਅ ਦਿੱਤੇ ਤੇ ਉਹਨਾਂ ਦੇ ਸੁਝਾਅ ਤਾਂ ਬਹੁਤ ਹੋਰ ਵੀ ਦਿੱਤੇ ਜੀ ਇਹ ਨਹੀਂ ਨਹੀਂ ਜੇ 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 ਕਈ ਜੇ ਉਹਨਾਂ ਚੁੰਡਾ ਕਮੇਟੀ ਦਾ ਹੋਰ ਵੀ ਬੁਸ਼ਕੋਰ ਸੀ ਜਿਹੜਾ ਹੁਣ ਜਿਹੜੇ ਪ੍ਰਾਣੇ ਲੀਡਰ ਆ ਜਿਹੜੇ ਪੀੜੀਆਂ ਦਰ ਪੀੜੀਆਂ ਚੱਲੇ ਆਉਂਦੇ ਆ ਤੇ ਉਹਨਾਂ ਦਾ ਸੀ ਪਰ ਉਹਨਾਂ ਇਹਨਾਂ 'ਚ ਹੁਣ ਜਿਹੜੇ ਤੁਸੀਂ ਦੇਖੋ ਇੱਕ ਪ੍ਰੈਜ਼ੀਡੀਅਮ ਬਣਾਈ ਆ ਜੀ 13 ਬੰਦਿਆਂ ਦੀ 13 ਬੰਦਿਆਂ 'ਚੋਂ ਆਪਾਂ ਕਹਿੰਦੇ ਆ ਕਿ ਪੰਜਾਬ 'ਚ ਸਰਬੀਰ ਸਿੰਘ ਬਾਦਲ ਤੋਂ ਬਿਨਾ ਹੋਰ ਕੋਈ ਪ੍ਰਧਾਨਗੀ ਨਹੀਂ ਕਰ ਸਕਦਾ ਕੋਈ ਬੁੱਧੀਜੀਵ ਆ ਕੋਈ ਉਹ ਤੁਸੀਂ ਉਹਦਾ ਇੱਕ ਬੰਦੇ ਇੱਕ ਬੰਦਾ ਛਾਂਡਣਾ ਤੁਸੀਂ 13 ਬੰਦਿਆਂ ਦੀ ਪ੍ਰੈਜ਼ੀਡੀਅਮ ਬਣਾਈ ਆ ਜੀ 13 ਬੰਦਿਆਂ 'ਚ ਤੁਹਾਨੂੰ ਇੱਕ ਵੀ ਬੰਦਾ ਬੁੱਧੀਜੀਵ ਨਹੀਂ ਲੱਭਿਆ ਸਾਰੇ ਤੁਸੀਂ ਜਿਹੜੇ ਬਾਦਲ ਪਰਿਵਾਰ ਦੇ ਵਿਰੋਧੀ ਸੀਗੇ ਸ਼ੁਰੂ ਤੋਂ ਜਿਨ੍ਹਾਂ ਨੇ ਇੱਕ ਇੱਕ ਦੋ ਦੋ ਵਾਰੀ ਪਾਰਟੀਆਂ ਛੱਡੀਆਂ ਹੋਈਆਂ ਨੇ ਉਹੀ ਬਣਾਏ ਨੇ ਜੇ ਹਾਇਰ ਲਿਸਟ ਮੇਰੇ ਫੋਨ 'ਚ ਮੈਂ ਕੱਢ ਕੇ ਦਿਖਾ ਵੀ ਦਿਨਾ ਕਿਹੜੇ-ਕਿਹੜੇ ਮੈਂਬਰ ਪਾਏ ਨੇ ਉਹਦੇ 'ਚ ਮੈਨੂੰ ਇੱਕ ਵੀ ਬੁੱਧੀਜੀਵ ਦਿਖਾ ਦਿਓ ਇੱਕ ਵੀ ਕੋਈ ਨਿਊਟਰਲ ਬੰਦਾ ਦਿਖਾ ਦਿਓ ਪ੍ਰੋਸੈਟਿਵ 'ਚ ਜਿਹੜਾ ਵੀ ਕੋਈ ਪਾਇਆ ਹੋਵੇ ਹੁਣੇ ਭਾਜੀ ਇਹ ਤਾਂ ਇੱਕ ਸੱਤਾ ਦੀ ਹੈ ਹੁਣ ਜੋ ਤੁਸੀਂ ਮਰਜ਼ੀ ਕਹੀ ਚੱਲੋ ਮੈਂ ਤਾਂ ਇਹੀ ਕਹਿਣਾ ਕਿ ਆਨਹੀ ਬਾਨੀ ਕਾਲੀ ਦਲ ਨੂੰ ਖੋਰਾ ਲਾਉਣਾ ਕਾਲੀ ਦਲ ਨੂੰ ਕਮਜ਼ੋਰ ਕਰਨਾ ਦੀ ਦਲ ਨੂੰ ਖਤਮ ਕਰਨਾ ਇਹਨਾਂ ਦਾ ਇੱਕ ਮਤਲਬ ਰਹਿ ਗਿਆ ਹੋਰ ਇਹਦੇ ਉੱਤੇ ਕੋਈ ਗੱਲ ਨਹੀਂ ਭਾਜੀ ਇਹਦਾ ਸਰ ਇੱਕ ਸਵਾਲ ਸੀਗਾ ਕਿ ਜਗੀਰ ਕੌਰ ਨੇ ਪਹਿਲਾਂ ਵੀ ਬਾਗੀ ਹੋ ਕੇ ਪਾਰਟੀ ਛੱਡੀ ਸੀਗੀ ਉਸ ਤੋਂ ਬਾਅਦ ਫਿਰ ਸੁਖਵੀਰ ਬਾਦਲ ਜੀ ਨੇ ਜਿਹੜਾ ਹੈਗਾ ਉਹਨਾਂ ਨੂੰ ਫਿਰ ਪਾਰਟੀ ਜੁਆਇਨ ਕਰ ਲਈ ਕਿਸ ਤਰ੍ਹਾਂ ਦੇ ਦੇ ਭਾਜੀ ਗੱਲ ਸੁਣੋ ਜਦੋਂ ਪਾਰਟੀ ਅਸੀਂ ਫਿਰ ਇਹੀ ਤਾਂ ਸ਼ੋਮਨੀ ਗਾਲੀ ਦਲ ਦੀ ਸਰ ਸਦਾ ਸੁਖਵੀਰ ਸਿੰਘ ਬਾਦਲ ਦੀ ਇਹੀ ਰਹੀ ਕਿ ਜੇ ਚਲੋ ਪਾਰਟੀ 'ਚ ਕੰਮ ਤਾਂ ਕੀਤਾ ਕਦੇ ਇਹਨਾਂ ਨੇ ਪਾਰਟੀ ਲਈ ਕੰਮ ਕੀਤਾ ਤੇ ਜੇ ਇੱਕ ਬੰਦੇ ਨੂੰ ਆਪਾਂ ਕਹਿੰਨਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਜੇ ਘਰੇ ਆਜ ਵੀ ਉਹਨੂੰ ਭੁੱਲਿਆ ਨਹੀਂ ਕਹਿੰਦੇ ਉਹਨਾਂ ਦਾ ਫੇਰ ਇੱਕ ਵਾਰੀ ਮੌਕਾ ਦੇਤਾ ਪਰ ਇਹ ਫੇਰ ਮਤਲਬ ਪ੍ਰਸਤ ਨਿਕਲੇ ਜੀ ਫੇਰ ਉਹਵੇਂ ਇਕੱਲਾ ਕੀਤੀਆਂ ਤੇ ਇਹ ਬਹੁਤ ਮਾੜੀ ਗੱਲ ਹੈ ਜੀ ਲੱਗਦਾ ਵੀ ਹੁਣ ਭਾਈ ਜੀ ਤੁਸੀਂ ਗੱਲ ਕਰਦੇ ਹੋ ਸੁਪੀਰ ਬਦਲ ਦੇ ਪ੍ਰਧਾਨਗੀ ਦੀ ਗੱਲ ਕੀਤੀ ਹੈ ਕਿੰਨੇ ਘਰ ਦੇ ਵਿੱਚ ਲੜਾਈ ਹੋ ਜਵੇ ਤਾਂ ਜਿਹੜਾ ਵੱਡਾ ਪਰਿਵਾਰ ਦਾ ਮੈਂਬਰ ਹੁੰਦਾ ਨਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਉਹਦੇ ਵਾਸਤੇ ਚਾਹੀ ਜਿੱਦੀ ਮਰਜ਼ੀ ਕੁਰਬਾਨੀ ਦੇਣੀ ਪੈਂਦੀ ਹੈ ਪਰ ਇਥੇ ਸੁਖਵੀਰ ਬਾਦਲ ਨੂੰ ਜਦੋਂ ਉਹਨਾਂ ਦੀ ਪ੍ਰਧਾਨਗੀ ਦੀ ਕੁਰਬਾਨੀ ਦੀ ਗੱਲ ਆਈਆ ਉੱਥੇ ਜਿਹੜੀ ਚੋਰੀ ਕੁਰਬਾਨੀ ਦਿੱਤੀ ਗਈ ਕਿਉਂ ਪੂਰਾ ਪਰਿਵਾਰ ਬਚਾਇਆ ਕਿਉਂ ਨਹੀਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਪ੍ਰਧਾਨ ਜੀ ਪਹਿਲੇ ਦਿਨ ਤੋਂ ਹੀ ਸਾਰੀਆਂ ਮੀਟਿੰਗਾਂ ਹੋਈਆਂ ਐਸਜੀਪੀਸੀ ਮੈਂਬਰ ਸਾਹਿਬ ਬੈਠੇ ਨੇ ਐਸਜੀਪੀਸੀ ਮੈਂਬਰ ਸਾਹਿਬਾਂ ਦੀ ਮੀਟਿੰਗ علیحدਾ ਹੋਈ ਵਰਕਿੰਗ ਕਮੇਟੀਆਂ ਦੀ علیحدਾ ਹੋਈ ਮੀਟਿੰਗ ਜੂਥ ਦੀ علیحدਾ ਹੋਈ ਇਸਤਰੀ ਕਾਲੀ ਦਲ ਦੀ علیحدਾ ਹੋਈ ਹਰ ਵਰਕਰ ਨੂੰ ਹਰ ਅਹੁਦੇਦਾਰ ਨੂੰ ਉੱਥੇ ਸੱਦਿਆ ਗਿਆ ਸੁਖਵੀਰ ਸਿੰਘ ਬਾਦਲ ਜੀ ਸਾਰਿਆਂ ਨੂੰ ਪਹਿਲਾਂ ਜਦੋਂ ਬੰਦੇ ਸੀਗੇ ਕਹਿੰਦੇ ਮੈਂ ਪਾਰਟੀ ਪ੍ਰਧਾਨਗੀ ਛੱਡਣ ਨੂੰ ਤਿਆਰ ਆਂ ਵੀ ਤੁਸੀਂ ਦੱਸੋ ਕੋਈ ਵੀ ਵਰਕਰ ਇੱਕ ਵੀ ਵਰਕਰ ਇਹ ਜਿਹੜੇ 7-8 ਜਾਣੇ ਆ ਇਹ ਤਾਂ ਪਹਿਲੇ ਦਿਨ ਤੋਂ ਹੀ ਚਾਹੇ ਬਰਨਾਲਾ ਪਰਿਵਾਰ ਹੋ ਗਿਆ ਜਾਂ ਜਿਹੜੇ ਵੀ ਆਪਾਂ ਬਾਕੀ ਪਰਿਵਾਰ ਨੇ ਆਪਾਂ ਸਾਰੇ ਦੇਖਦੇ ਆਂ ਕਿ ਇਹ ਪਹਿਲੇ ਦਿਨ ਤੋਂ ਹੀ ਬਦਲ ਪਰਿਵਾਰ ਦੇ ਅਗੇਂਸਟ ਆ ਆਹ ਹੋਣ ਵੀ ਕੋਈ ਮੰਗ ਉੱਠਦੀ ਆ ਕਿ ਜਿਹੜਾ ਸੁਖਵੇਰ ਬਦਲ ਆਪਣੀ ਪ੍ਰਧਾਨਗੀ ਛੱਡ ਦੇ ਪਾਜੀ ਇਹ ਤਾਂ ਇਹੀ ਉਠਾਉਂਦੇ ਆ ਨਾ ਜੀ ਗੱਲ ਤਾਂ ਹੁਣ ਇਹ ਨਹੀਂ ਏਡਾ ਵੱਡਾ ਕੈਂਟਰ ਬੈਠਾ ਐਡੀ ਵੱਡੀ ਸਾਡੀ ਲੀਡਰਸ਼ਿਪ ਤੇ ਬੈਠੀ ਆ ਨਹੀਂ ਵੋਟਰ ਹੀ ਪਾਉਦੇ ਨਹੀਂ ਹਾਲੀ ਕੱਲ ਕੋਲ ਵੋਟਰ ਹੀ ਪਾਉਦੇ ਨਹੀਂ ਵੋਟ ਹੀ ਪਾਉਦੇ ਮੇਰੇ ਤੋਂ ਰੋਟੀ ਪਾਜੀ ਨਹੀਂ ਦੇਖੋ ਇਹ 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 ਹੁਣ ਨਹੀਂ ਗੱਲਾਂ ਹੋਈਆਂ 23 ਵਰੀ ਇਕਾਲੀ ਦਲ ਜਿਹੜਾ ਵਾ ਉਹ ਇਵੇਂ ਹੋਈ ਆ ਪਤੋਂ ਇਕਾਲੀ ਦਲ ਫਿਰ ਤੁਹਾਨੂੰ ਦਤੋ ਵੀ ਦੋ ਦੋ ਦਾ ਮਤਲਬ ਹੋਈ ਕਿ ਪੋਜੀਸ਼ਨ ਬਣ ਗਈ ਇਕਾਲੀ ਦਲ ਉਹ ਕਹਿੰਦੇ ਵੀ ਅਕਾਲੀ ਦਲ ਲਾ ਹੀ ਨਹੀਂ ਸਕਦਾ ਪਰ ਅਕਾਲੀ ਦਲ ਫਿਰ ਰਿਵਾਈਵ ਕੀਤਾ ਇਹ ਨਹੀਂ ਹੁੰਦਾ ਇਹ ਪੰਜਾਬ ਦੇ 55000 ਵੋਟ ਇਸ ਸਟੇ ਦਾ ਜਿਹੜਾ ਹੈਗਾ 2027 ਦੇ ਵਿੱਚ 50000 ਵੋਟ ਸੀ ਜੀ ਅੱਜ ਭਾਜਪਾ ਇਹ ਨੂੰ ਬਸ ਲੈ ਗਏ 16000 ਵੋਟਰ ਰਹਿ ਗਏ ਉਹਦੇ ਚ ਕਰੀ ਜਾਂਦੇ ਜੀ ਭਾਜੀ ਇਹ ਤਾਂ ਗੱਲ ਸੁਣੋ ਹੁਣ ਮੈਂ ਤੁਹਾਨੂੰ ਇਹ ਇੱਥੇ ਇੱਥੇ ਰਹਿ ਗਈ ਆ ਤੇ ਜਿਹੜੇ ਇੱਥੇ ਲੀਡਰ ਬੈਠੇ ਵੀ ਉਹਨਾਂ ਉਹਨਾਂ ਦੀ ਕਾਰਗੁਜ਼ਾਰੀ ਤੇ ਇਹ ਗੱਲ ਹੋਈ ਜਾਂਦਾ ਜੀ ਮੈਂ ਤੁਹਾਨੂੰ ਮੈਂ ਮੈਂ ਗੱਲ ਦਾ ਜਵਾਬ ਮੈਂ ਇਹ ਗੱਲ ਦਾ ਜਵਾਬ ਦਿੰਦਾ ਜੀ ਸਰਦਾਰ ਮੈਂ ਤੁਹਾਨੂੰ ਇਹ ਹਲਕਾ ਨਕੋਦਰ ਤੋਂ ਜੀ 2012 ਤੋਂ ਪਹਿਲਾਂ ਕੌਣ ਜਿੱਤਦਾ ਸੀ ਜੀ ਕਾਂਗਰਸ ਜਿੱਤਦੀ ਆਈ ਲਗਾਤਾਰ ਕਦੇ ਜਿੱਤੇ ਆ ਕალიਤਰ ਉਧਰੋਂ ਕੁਹਾਰ ਸਾਹਿਬ ਦੇ ਹਲਕੇ ਬੰਦੀ ਟੁੱਟੀ 2012 'ਚ ਉਧਰੋਂ ਕੁਹਾਰ ਸਾਹਿਬ ਦੇ ਦੋਨੇ ਤੋਂ ਪਿੰਡ ਆਏ ਇਧਰੋਂ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਭੁੱਲਰ ਜੀ ਦੇ ਨੂਰਮੈਲ ਆਲੇ 80 85 ਪਿੰਡ ਆਏ ਇਹ ਹਲਕਾ ਬਹੁਤ ਵਧੀਆ ਬਣ ਗਿਆ ਸੀ ਹੁਣ ਸਾਹਮਣੇ ਤਾਂ ਜਿਹੜੇ ਲੋਕ ਸਾਹਮਣੇ ਆ ਲੋਕ ਤਾਂ ਸਤਕਾਰ ਦੇ ਵਜੇ ਆ ਜੀ ਲੋਕਾਂ ਨੂੰ ਸਤਕਾਰ ਦੋ ਕਿ ਲੋਕੀ ਤਾਨਦ ਸੀ ਨਾਲ ਹੁਣ ਪੁੱਲਰ ਸਾਹਿਬ ਦੇ ਨਾਲ ਅਸੀਂ ਦੇਖਦੇ ਆ ਮੇਰੇ ਮਾਤਾ ਜੀ ਨਾਲ ਬੈਠੇ ਆ ਮੇਰੇ ਮਾਤਾ ਜੀ ਇੱਕ વાਲੀ ਦੱਸ ਦੇਣ ਕਿ ਇਹ ਕਦੇ ਜ਼ਿੰਦਗੀ ਚ ਘੁੰਮਣ ਗਏ ਆ ਕਦੇ ਉਹ ਲੋਕਾਂ ਨੂੰ ਸਮਰਪਿਤ ਲੀਡਰ ਸੀਗੇ ਇਹ ਗੱਲ ਉਹ ਜੇ ਉਹਨਾਂ ਕੋਲੇ ਘੰਟਾ ਵੀ ਸਮਾਂ ਹੁੰਦਾ ਸੀ ਘਰੇ ਨਹੀਂ ਪੈਂਦੇ ਸੀ ਲੋਕ ਜਿਹੜੇ ਪੁੱਲਰ ਸਾਹਿਬ ਨਾਲ ਕੰਮ ਕੀਤਾ ਜਾਂ ਜਿਨ੍ਹਾਂ ਨੇ ਉਹਨਾਂ ਨਾਲ ਮਤਲਬ ਰਹੇ ਆ ਉਹਨਾਂ ਦਾ ਸਟਾਈਲ ਜੇ ਉਹ ਪੱਗ ਵੀ ਬੰਦੇ ਸੀ ਨਾ ਪੱਗ ਵੀ ਲੋ ਸੰਗਤ ਚ ਬੈ ਕੇ ਬੰਨ ਲੈਂਦੇ ਹੁੰਦੇ ਸੀ ਕਿ ਮੇਰੇ ਵਰਕਰ ਦਾ ਟਾਈਮ ਨਾ ਖਰਾਬ ਹੋਵੇ ਕੋਈ ਬੰਦਾ ਸਾਡੇ ਘਰ 5 ਵਜੇ ਆ ਜਾਂਦਾ ਸੀ ਉਹਨੂੰ 5 ਵਜੇ ਵੀ ਗੇਟ ਖੋਲਦੇ ਸੀ ਕੋਈ ਰਾਤ 12 ਵਜੇ ਆ ਜਾਂਦਾ ਸੀ 12 ਵਜੇ ਵੀ ਇਹ ਤੁਸੀਂ ਮੇਰੇ ਤੇ ਯਕੀਨ ਨਾ ਕਰਿਓ ਸਾਡੇ ਹਲਕੇ ਚ ਪੁੱਛ ਲਿਓ ਜੀ ਪਾਜੀ ਗੱਲ ਸੁਣੋ 2012 ਚ ਮੈਂ ਤੁਹਾਨੂੰ ਉਹੀ ਦੱਸਦਾ 2012 ਅਸੀਂ ਹੈਗੇ ਆ ਕਾਲੀ ਦਲ ਦੇ ਨਾਲ ਸਾਡੇ ਅਸੀਂ ਚਾਹ ਕੇ ਵੀ ਕਾਲੀ ਦਲ ਨਹੀਂ ਛੱਡ ਸਕਦੇ ਕਿਉਂਕਿ ਜਿੱਥੇ ਤੁਹਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ ਹੋਣ 1982 ਚ ਸਾਡੇ ਦਾਦਾ ਜੀ ਸਰਦਾਰ ਸੋਹਣ ਸਿੰਘ ਭੁੱਲਰ ਜੀ ਨੇ ਸ਼ਹੀਦੀ ਦਿੱਤੀ ਸਾਡੀ ਪਰਦਾਦੀ ਜੀ ਮਾਤਾ ਉੱਤਮ ਕੌਰ ਜੀ ਪੁੰਜੀਆਂ ਦੇ ਮੋਰਚੇ ਚ ਜੇਲ੍ਹਾਂ ਕੱਟ ਕੇ ਆਏ ਫਿਰ ਸਾਡੇ ਦਾਦਾ ਜੀ ਨੇ ਸ਼ਹੀਦੀ ਦਿੱਤੀ ਫਿਰ ਸਾਡੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਲਾਤੀ ਅਸੀਂ ਇਹ ਤਾਂ ਚਾਹ ਕੇ ਵੀ ਨਹੀਂ ਛੱਡ ਸਕਦੇ 2001 ਇੱਕ ਇੱਕ ਮਿਸਾਲ ਦੀ ਗੱਲ ਆ ਬਹੁਤ ਘੱਟ ਹਲਕੇ ਹੋਣਗੇ ਜਿਨ੍ਹਾਂ ਦੀ ਟਿਕਟ ਕੱਟੀ ਗਈ 2012 ਚ ਅਸੀਂ ਮੌਜੂਦਾ ਐਮਐਲਏ ਸੀ ਸਾਡੀ ਟਿਕਟ ਕੱਟ ਕੇ ਬਡਾਲਾ ਸਾਹਿਬ ਨੂੰ ਦਿੱਤੀ ਅਸੀਂ ਮਦਦ ਕੀਤੀ ਸਾਡੇ ਪੋਸਟ ਸਾਡੀਆਂ ਮਾਤਾ ਜੀ ਦੀ ਤੇ ਪਾਦਰ ਸਾਹਿਬ ਦੀ ਫੋਟੋ ਲਾ ਕੇ ਉਹਨਾਂ ਨੇ ਇਲੈਕਸ਼ਨਾਂ ਲੜੀਆਂ ਅਸੀਂ ਅਸੀਂ ਪਾੜ ਠੀਕ ਹੈ ਤਿਆਗ ਤਿਆਗ ਸੀਗਾ ਤਿਆਗ ਦੇਤਾ ਸੀ ਪਰ ਪਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਮੈਨੂੰ ਇੱਕ ਵੀ ਦੱਸ ਦੋ ਇੱਕ ਵੀ ਬਾਈ ਇਲੈਕਸ਼ਨ ਭੁੱਲਰ ਪਰਵਾਰ ਨਾ ਗਿਆ ਹੋਵੇ ਇੱਕ ਵੀ ਧਰਨੇ ਤੇ ਕਿਤੇ ਨਾ ਭੁੱਲਰ ਪਰਵਾਰ ਨਾ ਗਿਆ ਹੋਵੇ ਇੱਕ ਵੀ ਕਿਸੇ ਰੈਲੀ 'ਚ ਭੁੱਲਰ ਪਰਿਵਾਰ ਨਾ ਗਿਆ ਹੋਵੇ ਉਹ ਮੈਨੂੰ ਦੱਸੋ ਹੁਣ ਇਹ ਦੀ ਹੁਣ ਇਹਨਾਂ ਦੀ ਕਮਾਂਡ 2012 'ਚ ਇਹਨਾਂ ਨੂੰ ਸੌਂਪਤੀ ਉਸ ਤੋਂ ਬਾਅਦ ਤੋਰਨਾ ਸਤਕਾਰ ਨਾਲ ਤਾਂ ਹੁਣ ਅਸੀਂ ਕਿਹੜਾ ਜੀ ਕੋਈ ਵਰਕਰ ਸੀ ਤਿੰਨ ਵਾਰ ਦੇ ਐਮਐਲਏ ਨੇ ਹੁਣ ਹਰ ਬੰਦਾ ਹੁਣ ਜੇ ਉਰੇ ਸਟੇਜ ਕੋਈ ਵੱਡੀ ਲੱਗ ਰਹੀ ਆ ਤਾਂ ਉਹ ਤੇ ਗੁਰਪ੍ਰਤਾਪ ਸਿੰਘ ਬਡਾਲਾ ਜੀ ਦਾ ਸਾਨੂੰ ਸੁਨੇਹਾ ਦੇਣਾ ਫਰਜ਼ ਸੀ ਅਸੀਂ ਆਪ ਥੋੜਾ ਆ ਕੇ ਚੱਲ ਕੇ ਆ ਸਕਦੇ ਹਾਂ ਹੁਣ ਜਦੋਂ ਉਹਨਾਂ ਨੂੰ ਕੋਈ ਇਹ ਮਹਿਸੂਸ ਨਹੀਂ ਹੋਇਆ ਤੇ ਹੁਣ ਆ ਰਿਜ਼ਲਟ ਵੀ ਦੇਖ ਲਓ ਜੀ ਟਾਡੇ ਤਾਂ ਦੋਸ਼ ਰੌਂਦੇ ਵੀ ਆਪ ਸਰ ਜੀ ਕਰਕੇ ਤਾਂ ਰੌਂਦੇ ਨਹੀਂ ਨਹੀਂ ਇਹੀ ਤਾਂ ਗੱਲ ਸੁਣੋ ਜੀ ਬੰਦੇ ਜਿਹੜੇ ਕਾਲੀ ਦਲ ਦੇ ਸਾਹਮਣੇ ਨਹੀਂ ਜਿਨ੍ਹਾਂ ਤੇ ਪਰਚੇ ਕਰਾਏ ਆ ਗੱਲ ਸੁਣੋ ਜਿਨ੍ਹਾਂ ਦੇ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਅਨੇਕਾਂ ਆਧਾਰਨਾ ਦੇ ਸਕਦਾ ਪਰ ਸਮਾਂ ਨਹੀਂ ਮੈਂ ਖਰਾਬ ਕਰਨਾ ਚਾਹੁੰਦਾ ਜਿਨ੍ਹਾਂ ਦੇ ਪਤੀ ਘਰ ਵਾਲੇ 5-5 ਸਾਲ ਜੇਲਾ ਕੱਟੀਆਂ ਉਹ ਜਿਨ੍ਹਾਂ ਦੇ ਝੂਠੇ ਪਰਚੇ ਕਰਾਏ ਉਹ ਪਰਿਵਾਰ ਆਪ ਦੇ ਪਰਿਵਾਰ ਨੂੰ ਤੁਰਨ ਦੇ ਦੂ ਨਾਲ ਕਿਸੇ ਤੇ ਉਹ ਕਿਵੇਂ ਕਹਿ ਦੂਗਾ ਤੁਸੀਂ ਕਾਲੀ ਦਲ ਦੇ ਨਾਲ ਤੁਰਪੋ ਹੁਣ ਉਹ ਤੁਸੀਂ ਉਹ ਸਾਡੇ ਨਾਲ ਜੁੜੇ ਸੀ ਸਾਡੇ ਨਾਲ ਉਹ ਜੁੜੇ ਸੀ ਅਸੀਂ ਤਾਂ ਉਹਨਾਂ ਨੂੰ ਫੁੱਲਾਂ ਆਂਗ ਰੱਖਿਆ ਆਪਦੇ ਵਰਕਰਾਂ ਨੂੰ ਇਹਨਾਂ ਨੇ ਤਾਂ ਬੰਦੇ ਹੀ ਦੋ ਤਿੰਨ ਦੇਖਿਆ ਬਾਕੀ ਦਾ ਸਾਰੇ ਕੁੱਟ-ਕੁੱਟ ਪੁੰਜੇ ਲੈਣ ਲਾਏ ਆ ਉਹਨਾਂ ਦੇ ਕਹਿੰਦੇ ਜੀ ਹੁਣ ਕੀ ਕਹਿ ਸਕਦੇ ਤਾਂ ਬਹੁਤ ਕੁਝ ਕਹਿੰਦੇ ਨੇ ਨਹੀਂ ਜਿਹੜੇ ਜਿਹੜੇ ਉਹ ਗੱਲਾਂ ਕਹਿੰਦੇ ਆ ਵੀ ਉੱਥੇ ਕੀਤੀ ਆ ਇਹਨਾਂ ਨੇ ਮਦਦ ਆਮ ਪਾਰਟੀ ਦੇ ਆਪ ਕਿ ਠਾਕੁਰ ਕੀ ਕਰਦੇ ਰਹੇ ਤੇਰੀ ਗੱਲ ਤੁਹਾਨੂੰ ਮੇਰੇ ਕਾ ਸੁਣੋ ਨਹੀਂ ਨਹੀਂ ਮੇਰੇ ਕਾ ਸੁਣੋ ਨਹੀਂ ਨਹੀਂ ਮੇਰੇ ਕਾ ਸੁਣੋ ਨਹੀਂ ਨਹੀਂ ਮੇਰੇ ਕਾ ਸੁਣੋ ਅਸੀਂ ਰੋਲਾ ਪਾਉਂਦੇ ਨੇ ਉੱਤੇ ਲੀਡਰਸ਼ਿਪ ਕੋ ਵੀ ਸਾਡੀ ਮੁਖਾਲਫਤ ਹੁੰਦੀ ਆ ਤਾਂ ਪ੍ਰੂਫ ਦੇ ਦਿੰਨੇ ਇੱਥੇ ਦੇ ਜਿਹੜੇ ਕਮਰੇ ਦੀ ਕਮਰੇ ਦੀ ਛੰਡੋ ਤੁਸੀਂ ਆਪ ਸਾਡੇ ਸਾਥ ਥਾ ਘੁੱਟ ਕੇ 75 ਨੂੰ ਹਰਾਉਣ ਵਾਲੇ ਇਹਨੇ ਇਹਨਾਂ ਦੇ ਤਖੜੇ ਤਖੜੇ ਵਰਕਰ ਜਾਂਦੇ ਰਹੇ ਬਸਨ ਗੱਲ ਸੁਣੀਏ ਕਿ ਝੱਗਾ ਚੱਕੀ ਆਪਣਾ ਢਿੱਡ ਨੰਗਾ ਹੁੰਦਾ ਵਾ ਇਹ ਤਾਂ ਹੁਣ ਹਾਰ ਗਿਆ ਇਹ ਤਾਂ ਇਹਦਾ ਇਹਦਾ ਇਲੈਕਸ਼ਨ ਆਪ ਨਾਲ ਲੜੀਏ ਨੇ ਤਾਂ ਕਹਿੰਦੇ 20000 ਜਿੱਤਦੇ ਆ ਮੈਂ ਮੈਂ ਤੁਹਾਨੂੰ ਤੁਹਾਨੂੰ ਕੋਤਰੂ ਨਾ ਮੈਨੂੰ ਬੜਾ ਇੱਥੇ ਮੈਂ ਹੁਣ ਚੰਗੇ ਸੀਨੀਅਰ ਇਹਨਾਂ ਦੇ ਬੰਦੇ ਉਹ ਕਹਿੰਦੇ ਯਾਰ ਅਸੀਂ ਤਾਂ 20 ਹਜ਼ਾਰ ਦੇ ਜਿੱਤਣਾ ਇੱਕ ਮਿੰਟ ਇੱਕ ਮਿੰਟ ਤੇਰੀ ਲੈ ਆਉਗੀ ਇਹ ਮਹਿਕਮਾ ਵੀ ਜੜਾਇਆ ਸੀ ਕਿ ਉਹ ਲੈਣਾ ਜਰਾ ਕੁਹਾੜਾ ਕੋ ਸੀਗਾ ਲੇਕਿਨ ਤੁਸੀਂ ਹਰਨਾ ਉੱਥੋਂ ਮੇਰੀ ਗੱਲ ਸੁਣੋ ਹਾਲੇ ਸਾਡੀ ਕਿੱਥੋਂ ਹੈ ਸਾਡੀ 73 ਦੇ ਉੱਥੇ ਬਾਜੀ ਲੱਗੀ ਹੋਈ ਸੀ ਉਹ ਕੁਹਾੜ ਪਰਵਾਰ ਨੂੰ ਲੌੜ ਲਈ ਆਪ ਨਹੀਂ ਉੱਥੇ ਕਿਤੇ ਮੈਂ ਮੈਂ ਕਹਿੰਦਾ ਕਿ ਦੇ ਕੇ ਦੇ ਕੱਢ ਲਿਆ ਤਾਂ ਅਸੀਂ ਪ੍ਰੂਫ ਦੇ ਦਿੰਨੇ ਕਿ ਇਹ ਨਹੀਂ ਇਹ ਦੋਛਣ ਆ ਵੀ ਹਾਰ ਗਿਆ ਜਦੋਂ ਉੱਥੇ ਕੰਮ ਹੀ ਉੱਥੇ ਜਾ ਕੇ ਕਰਦੇ ਸੀ ਇਹਨੇ ਹਾਰ ਗਿਆ ਤੇ ਹੁਣ ਇਹਦਾ ਨੇ ਮਦਦ ਕੀਤੀ ਜਿੱਤਿਆਂ ਲੱਗੋ ਪਹਿਲਾਂ ਜਦੋਂ ਜਤੌਨ ਚ ਕੀਤੀ 12 ਕੇ ਮਦਦ ਭੁੱਲਰ ਪਰਵਾਨ ਨੇ ਭੁੱਲਰ ਦੀ ਫੋਟੋ ਲਾਈ ਨਾਲ ਹੈ ਬੀਬੀ ਜੀ ਦੀ ਲਾਈ ਫੋਟੋ ਉਦੋਂ ਇਹ ਨਹੀਂ ਗੱਲ ਕਰਦੇ ਕਿ ਮੈਂ ਦੁਬਾਰਾ ਸੇਵਾ ਕਰਨਾ ਨਹੀਂ ਹੁਣ ਕਾਹ ਹੋ ਰਿਹਾ ਹੈ ਜੀ ਨਹੀਂ ਜੀ ਇਹ ਤਾਂ ਪਾਰਟੀ ਨਹੀਂ ਹੁੰਦਾ ਪਾਰਟੀ ਕਿਤੇ ਨਹੀਂ ਸਾਨੂੰ ਲਾਸਟ ਬੋਸਟ ਹੈ ਜਿਹੜੇ ਬਾਕੀ ਲੀਡਰ ਬਾਹਰ ਕੱਟੇ ਆ ਉਹਨੇ ਅਕੇਲੇ ਦੀ ਤੋਰੇ ਹੱਸਦਾ ਇਹਦੀ ਕੀ ਰਿਪੋਰਟ ਰਹੂਗੀ ਬੋਟ ਕੀ ਜੀ ਉਹ ਬਾਗੀ ਆ ਉਹ ਹੁਣ ਦੇਖੋ ਕਿਹੜੀ ਪਾਰਟੀ ਚ ਜਾ ਕੇ ਇਲੈਕਸ਼ਨ ਲੜਦੇ ਆ ਆਪ ਦੀ ਪਾਰਟੀ ਬਣਾਉਂਦੇ ਜਾਂ ਕਿਸੇ ਚ ਮਰਜ ਹੋਣੇ ਮੈਨੂੰ ਤਾਂ ਲੱਗਦਾ ਕਿਸ ਮਰਜ ਮੁਰਜ ਹੋ ਜਾਣਗੇ ਜੀ ਕਾਲੀ ਦਲ ਦੀ ਕੀਰਤ ਹੋ ਗਈ ਲੱਗਦਾ ਕਾਲੀ ਦਲ ਚੜ੍ਹਦੀ ਕਲਾ ਚ ਰਹੂ ਜੀ ਚਲੋ ਜੀ ਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਆ 100 ਸਾਲ ਤੋਂ ਵੀ ਉੱਪਰ ਉਹ ਪੁਰਾਣੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਇੱਕ ਇਤਿਹਾਸ ਆ ਸ਼੍ਰੋਮਣੀ ਅਕਾਲੀ ਦਲ ਪਾਵਰ ਚ ਆਊਗਾ ਮਤਲਬ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਮਤਲਬ ਸ਼੍ਰੋਮਣੀ ਅਕਾਲੀ ਦਲ ਚਟਾਨ ਵਾਂਗੂ ਆਪਣੇ ਆਪਣੀ ਸੇਵਾ ਨੂੰ ਨਿਭਾ ਰਿਹਾ ਵਾ ਇਹ ਗੱਲ ਕਰਦੇ ਸੀ ਜੇ ਕਹਿੰਦੇ ਤੁਹਾਨੂੰ ਪਾਰਟੀ 'ਚ ਮੌਕਾ ਦੇਊਗੀ ਅਸੀਂ ਪਾਰਟੀ ਦੇ ਹੁਕਮ ਦੇ ਬੱਜੇ ਆ ਅਸੀਂ ਪਾਰਟੀ ਲਈ ਇੱਕ ਵੈਸੇ ਐਜ਼ ਅ ਸਧਾਰਨ ਵਰਕਰ ਬਣ ਕੇ ਵੀ ਕੰਮ ਕਰਦੇ ਆ ਜੇ ਸਾਨੂੰ ਕੋਈ ਪਾਰਟੀ ਨਮਾਇੰਦਗੀ ਦੇਊਗੀ ਉਹਦੇ ਲਈ ਵੀ ਸਰਪੰਚ ਅਸੀਂ ਤਾਂ ਪਾਰਟੀ ਦੀ ਸੇਵਾ ਕਰਨੀ ਹੈ ਜਿਵੇਂ ਮਰਜੀ ਹੋਵੇ ਪੰਜਾਬ ਵਿੱਚ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਆ ਪੰਜਾਬ 'ਚ ਵਿਕਾਸ ਹੋਦੋਂ ਹੋਇਆ ਟਿਪ ਇਹ ਇਹ ਪੰਜਾਬ ਦੇ ਲੋਕ ਜਾਣਦੇ ਨੇ ਪੰਜਾਬ ਦਾ ਇਤਿਹਾਸ ਆ ਕੋਈ ਇਹ ਗੱਲ ਨਹੀਂ ਹੈਗੀ ਆ ਆਮ ਪਾਰਟੀ ਮਗਰੋਂ ਆ ਕੇ ਉਹ ਮਤਲਬ ਕਿੱਥੇ ਗਈ ਮੁਰਕੇ ਆਈ ਆ ਹੁਣ ਕੀ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਜਨਤਾ ਦੀ ਆਵਾਜ਼ ਆ ਜਨਤਾ ਦੇ ਬਣਾਉਣੀ ਆ ਬਤੇ ਜਦੋਂ ਜਦੋਂ ਜਨਤਾ ਕਰੂਗੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੂਗੀ ਪਾਰਟੀ ਪੂਰੀ ਆਪਣੀ ਜਿਹੜੀ ਆ ਯਤਨ ਕਰ ਰਹੀ ਆ ਕੋ ਲੋਕਾਂ ਦੇ ਵਿੱਚ ਜਾ ਕੇ ਆਪਣਾ ਪਾਰਟੀ ਦਾ ਜਿਹੜਾ ਠੀਕ ਹੈ ਜੀ ਕੰਡਾ ਉੱਕਾ ਕਰਨਾ ਮੈਂ ਕਿਹਾ ਜੀ ਜਿਹੜਾ ਨੁਸਖਾ ਕਰੀਦਾ ਗਏ ਸੋ ਸਰਵਾਈਵ ਕਰਨ ਲਈ ਕੀ ਕਰੋਗੇ ਸਾਨੂੰ ਅਸੀ ਤਾਂ ਜੀ ਸਾਡੇ ਤਾਂ ਜਿਵੇਂ ਵਰਕਰਾਂ ਦਾ ਸੀ ਸਤਿਕਾਰ ਕਰਨਾ ਜਾਣਦੇ ਆ ਅਸੀਂ ਤਾਂ ਉਹਨਾਂ ਨੂੰ ਹੱਥਾਂ ਦਾ ਚੱਕ ਕੇ ਉਹਨਾਂ ਦਾ ਸਤਿਕਾਰ ਕਰਾਂਗੇ ਜੀ ਵੱਧ ਤੋਂ ਵੱਧ ਕਾਲੀਦਾਲ ਦੀ ਸੋਚ ਤੇ ਪੈਰਾ ਦੇਵਾਂਗੇ ਆਏ ਮਤਲਬ ਵਰਕਰਾਂ ਦੀ ਬਾਹ ਫੜਾ ਦੇਣੀ ਨਹੀਂ ਇਹ ਇਹ ਆਉਣ ਵਾਲੇ ਸਮੇਂ ਦੇ 2-3 ਮਹੀਨੇ ਤੁਹਾਨੂੰ ਸਾਰਾ ਹੀ ਕਿਟਰ ਮੈਂ ਹਜੇ ਨੂਰ